Ajit WebTV ਸਮੂਹ ਦਰਸ਼ਕਾਂ ਦਾ ਸਵਾਗਤ, ਮੈਂ ਜਤਿੰਦਰ ਕਾਤ। ਸਾਰਿਆਂ ਨੂੰ ਪਤਾ ਹੈ ਤੀਹ ਤਰੀਕ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਵਿਆਹ ਪੁਰਬ 'ਚ Batala 'ਚ ਜ਼ਬਰਦਸਤ ਰੌਣਕਾਂ ਚੱਲ ਰਹੀਆਂ ਹਨ। ਰੌਣਕਾਂ ਦੇ ਨਾਲ ਨਾਲ ਤੁਹਾਨੂੰ ਪਤਾ ਹੈ ਵੀ ਕੱਲ੍ਹ ਪਰਸੋਂ ਦੀ ਬਰਸਾਤ ਜਿਹੜੀ ਹੈ, ਲਗਾਤਾਰ ਬਰਸਾਤ ਹੋ ਰਹੀ ਹੈ ਤੇ ਬਰਸਾਤ ਇਸ ਕਦਰ ਹੋ ਰਹੀ ਹੈ ਕਿ ਤੁਹਾਨੂੰ ਇੱਕ ਬਟਾਲੇ ਦੀ ਹਸਲੀ ਦੇ ਪੁਲ ਦਾ ਦ੍ਰਿਸ਼ ਦੱਸਾਂਗੇ, ਜਿੱਥੇ ਪਾਣੀ ਜਿਹੜਾ ਹੈ ਪੂਰੀ ਤਰ੍ਹਾਂ ਉੱਪਰ ਜਾ ਰਿਹਾ ਹੈ, ਕਿਨਾਰਿਆਂ ਨੂੰ ਛੂਹ ਰਿਹਾ ਹੈ ਪਾਣੀ, ਕਿਉਂਕਿ ਬਰਸਾਤ ਜਿਹੜੀ ਹੈ ਲਗਾਤਾਰ ਰਾਤ ਤੋਂ ਲਗਾਤਾਰ ਬਰਸਾਤ ਜਾਰੀ ਹੈ। ਉਹ ਉਹਦਾ ਡਰ ਵੀ ਬਣਿਆ ਹੋਇਆ ਹੈ ਬਰਸਾਤ ਦਾ ਵੀ ਇਹ ਬਰਸਾਤ ਦਾ ਜਿਹੜਾ ਜੇ ਲਗਾਤਾਰ ਇਸ ਤਰ੍ਹਾਂ ਹੀ ਬਰਸਾਤ ਹੁੰਦੀ ਰਹੀ ਤੇ ਪਾਣੀ ਦਾ ਦੇਖੋ ਬਹਾਵ ਕਿੰਨਾ ਤੇਜ਼ ਹੋ ਗਿਆ ਹੈ। ਹਸਲੀ ਦਾ ਨਾਲਾ ਜਿਹੜਾ ਹੈ ਪੂਰੀ ਤਰ੍ਹਾਂ ਭਰਨ ਦੇ ਕਿਨਾਰੇ ਤੇ ਪਹੁੰਚ ਚੁੱਕਾ ਹੈ। ਲੋਕਾਂ ਨੂੰ, ਸ਼ਹਿਰ ਵਾਸੀਆਂ ਨੂੰ ਇਹ ਡਰ ਵੀ ਮੰਡਰਾ ਰਿਹਾ ਹੈ ਵੀ ਇਹ ਪਾਣੀ ਕੋਈ ਜੇ ਜ਼ਿਆਦਾ ਪਿੱਛੋਂ ਛੱਡਿਆ ਜਾਂਦਾ ਹੈ, ਜੇ ਲਗਾਤਾਰ ਬਰਸਾਤ ਹੁੰਦੀ ਹੈ ਤੇ ਉਸ ਬਰਸਾਤ ਤੇ ਪਾਣੀ ਜਿਹੜਾ ਹੈ Batala ਸ਼ਹਿਰ 'ਚ ਵੀ ਆ ਸਕਦਾ ਹੈ। ਤੇ ਬਟਾਲੇ ਦੇ ਵੱਖ-ਵੱਖ ਖੇਤਰਾਂ 'ਚ ਬਰਸਾਤ ਦਾ ਪਾਣੀ ਇਕੱਠਾ ਹੋ ਚੁੱਕਾ ਹੈ। ਲੋਕਾਂ ਦੇ ਘਰ ਜਿਹੜੇ ਹੈ ਡਿੱਗ ਰਹੇ ਨੇ। ਲੋਕਾਂ ਦੇ ਜਿਹੜੇ ਕੱਚੇ ਘਰ ਨੇ ਜਾਂ ਬਾਲਿਆਂ ਵਾਲੀਆਂ ਛੱਤਾਂ ਹੈ, ਉਹ ਜਿੱਥੇ ਚੋਰੀਆਂ ਹਨ, ਉੱਥੇ ਨਾਲ ਨਾਲ ਲੈਂਟਰ ਵੀ ਜਿਹੜੇ ਹੈ ਚੋਰੇ ਨੇ। ਕਈਆਂ ਦੇ ਮਾਰਕੀਟ ਜਿਹੜੀ ਹੈ ਉਹ ਬਿਲਕੁਲ ਪਾਣੀ ਨਾਲ ਭਰ ਚੁੱਕੀ ਹੈ। ਇਹ ਜਿਹੜੇ ਜਿੱਥੇ ਮੇਲਾ ਲੱਗਾ ਹੈ, ਤੁਹਾਨੂੰ ਮੇਲੇ ਦਾ ਵੀ ਦ੍ਰਿਸ਼ ਦੱਸਾਂਗੇ ਕਿ ਜਿੱਥੇ ਮੇਲੇ ਝੂਲੇ ਲੱਗਦੇ ਨੇ, ਰੌਣਕਾਂ ਲੱਗਦੀਆਂ ਹੈ, ਉਹ ਜਗ੍ਹਾ ਵੀ ਪਾਣੀ ਨਾਲ ਭਰੀਆਂ ਹੋਈਆਂ ਹਨ। ਹੁਣ ਸਮੇਂ ਦੱਸੇਗਾ, ਲੋਕ ਦੱਸਣਗੇ ਵੀ ਬਰਸਾਤ ਤੇ ਬਰਸਾਤ ਦਾ ਕੀ ਅਸਰ ਪੈ ਰਿਹਾ ਹੈ। Batala 'ਚ ਬੜਾ ਵੱਡਾ ਮੇਲਾ ਹੈ, ਲੋਕ ਪ੍ਰਾਰਥਨਾ ਕਰ ਰਹੇ ਨੇ ਵੀ ਜਲਦ ਤੋਂ ਜਲਦ ਜਿਹੜਾ ਹੈ ਇਹ ਬਰਸਾਤ ਖਤਮ ਹੋਏ। ਪ੍ਰਸ਼ਾਸਨ ਦੇ ਕੰਮ ਜਿਹੜੇ ਹੈ ਤੇਜ਼ੀ ਨਾਲ ਚੱਲ ਰਹੇ ਨੇ, ਸਫਾਈ ਦੇ ਕੰਮ ਚੱਲ ਰਹੇ ਨੇ, ਸੀਵਰੇਜ ਦੇ ਕੰਮ ਚੱਲ ਰਹੇ ਨੇ, ਤਾਂ ਕਿ ਆਉਣ ਵਾਲੀਆਂ ਸੰਗਤਾਂ ਨੂੰ ਕਿਸੇ ਪ੍ਰਕਾਰ ਦੀ ਕੋਈ ਵੀ ਮੁਸ਼ਕਲ ਨਾ ਆਏ।
ਸਾਡੀ ਮੇਰਾ ਨਾਂ ਸਰ ਜੀ।
ਹਾਂਜੀ।
ਮੈਂ ਆਪਣੀ ਹੋਸ਼ ਦੇ ਵਿੱਚ ਅਸਲੀ ਜੇ ਤੀਜੀ ਵਾਰੀ ਪਾਣੀ ਵੇਖਿਆ। ਇਹ ਪਾਣੀ ਜਦੋਂ ਵੱਧ ਜਾਂਦਾ ਮਹਾਰਾਜ, ਪਾਣੀ ਦਾ ਬਹੁਤ ਨੁਕਸਾਨ ਆ। ਇਹ ਲਾਗੇ ਲਾਗੇ ਜਿੰਨੇ ਘਰ ਨੇ ਸਭ ਡੁੱਬ ਜਾਂਦੇ ਨੇ, ਲੋਕਾਂ ਦਾ ਬਹੁਤ ਨੁਕਸਾਨ ਹੁੰਦਾ ਹੈ। ਇਹ ਪਾਣੀ ਇਸ ਵੇਲੇ ਖਤਰੇ ਤੋਂ ਤਾਂਹ ਜਾ ਰਿਹਾ। ਜੇ ਹੋਰ ਪਾਣੀ ਵੱਧ ਜਾਏਗਾ ਤੇ ਪਾਣੀ ਕਲੋਨੀਆਂ 'ਚ ਵੜ ਜਾਏਗਾ ਤੇ ਬਹੁਤ ਨੁਕਸਾਨ ਹੋਏਗਾ। ਜਿਨ੍ਹਾਂ ਨੇ ਸੀਵਰ ਆਪਣੇ ਨਾਲ ਪੈਪ ਸੁੱਟੇ ਦੇ ਨੇ ਵਿੱਚ ਹਸਰੀ 'ਚ, ਉਹਨਾਂ ਦੇ ਪੈਪ ਵੀ ਬੰਦ ਹੋ ਜਾਣਗੇ, ਪਾਣੀ ਜਿਹੜਾ ਉਹਨਾਂ ਦੇ ਘਰਾਂ 'ਚੋਂ ਬਾਹਰ ਨਹੀਂ ਨਿਕਲੇਗਾ। ਇਹ ਨੁਕਸਾਨ ਤੋਂ ਤਾਂਹ ਜਾ ਰਿਹਾ ਪਾਣੀ।
ਸਰ, ਕਦੇ ਇਸ ਤਰ੍ਹਾਂ ਅੱਗੇ ਵੀ ਹੋਇਆ ਵੀ ਪਾਣੀ ਆਇਆ ਤੇ ਸ਼ਹਿਰ ਨੂੰ ਨੁਕਸਾਨ ਪਹੁੰਚਿਆ ਹੈ?
ਹਾਂ ਮਹਾਰਾਜ, ਅੱਗੇ ਵੀ ਹੋਇਆ, ਦੋ ਵਾਰੀ ਨੁਕਸਾਨ ਹੋਇਆ। ਮਤਲਬ ਪਾਣੀ ਸ਼ਹਿਰ ਦੇ ਵਿੱਚ ਪਾਣੀ ਖਜੂਰੀਗੜ੍ਹ ਤੱਕ ਪਾਣੀ ਚਲ ਗਿਆ, ਇੱਧਰੋਂ ਆਪਣੇ ਪੁਲਿਸ ਲਾਈਨ ਤੱਕ ਪਾਣੀ ਚਲ ਗਿਆ। ਉਦੋਂ ਲੋਕਾਂ ਦਾ ਬਹੁਤ ਨੁਕਸਾਨ ਹੋਇਆ। ਲੋਕਾਂ ਦੇ ਭੜੋਲੇ ਟੁੱਟ ਗਏ, ਕਣਕਾਂ ਖਰਾਬ ਹੋ ਗਈਆਂ, ਸਮਾਨ ਖਰਾਬ ਹੋ ਗਿਆ, ਕੱਪੜਾ ਜਿਹੜਾ ਖਰਾਬ ਹੋ ਗਿਆ, ਬਹੁਤ ਨੁਕਸਾਨ ਹੋਇਆ ਸੀ ਉਦੋਂ ਵੀ।
ਆਪਣੀ ਬਰਸਾਤ ਰੁਕ ਨਹੀਂ ਰਹੀ।
ਬਰਸਾਤ ਰੁਕ ਨਹੀਂ ਰਹੀ।
ਜੇ ਬਰਸਾਤ ਰੁਕ ਜਾਏਗੀ ਤੇ ਫਿਰ ਪਾਣੀ ਦਾ ਵੀ ਕੋਈ ਸਾਧਨ ਘਟ ਸਕਦਾ। ਜੇ ਬਰਸਾਤ ਨਾ ਰੁਕੀ ਤੇ ਪਾਣੀ ਦਾ ਹੋਰ ਸਾਧਨ ਵੱਧ ਸਕਦਾ।
ਇਹ ਬਰਸਾਤ ਦਾ ਪਾਣੀ ਹੈ?
ਇਹ ਬਰਸਾਤ ਦਾ ਪਾਣੀ ਨਹੀਂ ਮਹਾਰਾਜ, ਇੱਥੇ ਤੇ ਦਸ ਦਿਨ ਵੀ ਮੀਂਹ ਪੈਂਦਾ ਰਹੇ ਨਾ ਤੇ ਪਾਣੀ ਨਹੀਂ ਆ ਸਕਦਾ। ਦਸ ਦਿਨ ਵੀ ਮੀਂਹ ਪੈਂਦਾ ਰਹੇਗਾ ਨਾ, ਇੱਥੇ ਪਾਣੀ ਅਸਲੀ 'ਚ ਨਹੀਂ ਆ ਸਕਦਾ। ਇਹ ਪਾਣੀ ਸਿਰਫ ਪਿੱਛੋਂ ਛੱਡਿਆ ਗਿਆ ਤੇ ਮੀਂਹ ਦਾ ਆਸਰਾ ਲਿਆ ਗਿਆ।
ਅਸੀਂ ਸਮੂਹ ਸਾਧ ਸੰਗਤ ਤੇ ਸ਼ਾਸਤਰੀ ਨਗਰ ਦੀ ਸਾਰੀ ਕਮੇਟੀ ਆਪ ਜੀ ਦੇ ਅੱਗੇ, ਸਾਰਿਆਂ ਦੇ ਅੱਗੇ ਹੱਥ ਜੋੜ ਕੇ ਬੇਨਤੀ ਕਰਦੇ ਹਾਂ। ਪਹਿਲਾਂ ਤਾਂ ਇਹ ਗੱਲ ਆ ਵੀ ਜੋ ਬਾਬਾ ਸੁਖਿੰਦਰ ਸਿੰਘ ਜੀ ਅਚਲ ਸਾਹਿਬ ਵਾਲੇ, ਉਹ ਇਸ ਵੇਲੇ ਸ਼ਾਸਤਰੀ ਨਗਰ ਦੇ ਵਿੱਚ ਬਹੁਤ ਵੱਡਾ ਲੰਗਰ ਤਿੰਨ ਦਿਨ ਦਾ ਉਹਨਾਂ ਦਾ ਚੱਲੇਗਾ, ਜਿਸ ਦੇ ਵਿੱਚ ਬਹੁਤ ਵੱਡਾ ਪ੍ਰਬੰਧ ਕੀਤੇ ਗਏ ਨੇ। ਸਾਰੀਆਂ ਸੰਗਤਾਂ ਨੂੰ ਬੇਨਤੀ ਆ ਕਿ ਸ਼ਾਸਤਰੀ ਨਗਰ ਦੇ ਵਿੱਚ ਧੁੰਮ ਧਮਾ ਕੇ ਪਹੁੰਚੋ ਅਤੇ ਗੁਰੂ ਸਾਹਿਬ ਜੀ ਦੇ ਲੰਗਰ ਬਾਬਾ ਜੀ ਦੇ ਨਾਂ ਦੇ ਉੱਤੇ ਤਿੰਨ ਦਿਨ ਦੇ ਚੱਲਣੇ ਨੇ। ਸਾਰੀਆਂ ਸੰਗਤਾਂ ਕਾਰ ਸੇਵਾ ਦੇ ਨਾਂ ਤੇ ਮਾਇਆ ਸਭ ਚੀਜ਼ਾਂ ਦੀ ਭੇਟਾ ਦੇਣ। ਦੂਜੀ ਬੇਨਤੀ ਕੀਤੀ ਜਾਂਦੀ ਆ ਕਿ ਜਿਹੜਾ ਇਸ ਵੇਲੇ ਪ੍ਰਸ਼ਾਸਨ ਵੱਲੋਂ ਕੁਝ ਕੰਮ ਕੀਤੇ ਵੀ ਗਏ ਨੇ, ਨਹੀਂ ਇਹਦੇ ਨਹੀਂ ਕੀਤੇ ਗਏ, ਪਰ ਜੋ ਆ ਇਸ ਵੇਲੇ ਮਾਰਕੀਟ ਦਾ ਸ਼ਾਸਤਰੀ ਨਗਰ ਦਾ ਬਹੁਤ ਹੀ ਮਾੜਾ ਹਾਲ ਆ। ਇਸ ਵੇਲੇ ਪਾਣੀ ਦੀ ਬਹੁਤ ਜ਼ਿਆਦਾ, ਕੋਈ ਭੰਗੂੜਿਆਂ ਦਾ, ਸਾਰਿਆਂ ਦਾ, ਲੰਗਰ ਦਾ ਵੀ ਸਾਰੀ ਆ ਮਗਰਲੇ ਬੰਨੇ ਪਤਾ ਲੱਗਣ ਡਿਆ ਕਿ ਕੋਈ ਪ੍ਰਬੰਧ ਨਹੀਂ ਹੈਗਾ ਸ਼ਾਸਤਰੀ ਨਗਰ ਦਾ ਖਾਸ ਕਰਕੇ, ਜਿਹਦੇ ਵਿੱਚ ਕੂੜੇ ਦੇ ਢੇਰ ਵੀ ਉਹ ਦਿਖਾਲਦੇ ਸਾਰੇ। ਤੇ ਇਸ ਵੇਲੇ ਆ ਲੰਗਰ ਦਾ ਸਾਰਾ ਪ੍ਰਬੰਧ ਆ। ਸਮੂਹ ਸੰਗਤਾਂ ਨੂੰ ਜਿਹੜੇ ਸੀਵਰੇਜ ਬਲੋਕ ਵੀ ਨੇ, ਉਹ ਵੀ ਸ਼ਾਸਤਰੀ ਦੇ ਸਾਰੇ ਸੀਵਰੇਜ ਬਲੋਕ ਨੇ। ਇਸ ਕਰਕੇ ਇਸ ਪ੍ਰਸ਼ਾਸਨ ਨੂੰ ਬੇਨਤੀ ਕੀਤੀ ਜਾਂਦੀ ਆ ਕਿ ਜਿਹੜੇ ਬਲੋਕ ਹੋਏ ਸੀਵਰੇਜ ਨੇ, ਉਹ ਬਾਬੇ ਦੇ ਵਿਆਹ ਤੋਂ ਪਹਿਲਾਂ ਪਹਿਲਾਂ ਸਾਫ਼ ਕੀਤੇ ਜਾਣ, ਕਿਉਂਕਿ ਸ਼ਾਸਤਰੀ ਨਗਰ ਦੇ ਵਿੱਚ ਬਹੁਤ ਵੱਡੇ ਲੰਗਰ ਦਾ ਪ੍ਰਬੰਧ ਆ। ਇਸ ਕਰਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਸਰ, ਕੀ ਨਾਮ ਹੈ ਤੁਹਾਡਾ?
ਬਲਜੀਤ ਸਿੰਘ ਸਰ।
Bਲਜੀਤ ਸਿੰਘ ਸਰ, ਅੱਜ ਬਰਸਾਤ ਨੇ ਕਾਫੀ ਕੰਮ ਖਰਾਬ ਕੀਤਾ ਤੁਹਾਡਾ।
ਹਾਂਜੀ, ਇਹ ਤਾਂ ਹੋ ਗਿਆ ਦੋ ਚਾਰ ਦਿਨ, ਕਿੰਨੇ ਦਿਨ ਹੋ ਗਏ ਸਰ, ਬਾਰਿਸ਼ ਖਰਾਬ ਹੀ ਕਰਨ ਦੀ ਆਪਾਂ ਨੂੰ। ਇਹ ਤਾਂ ਹੁਣ ਉਹਨਾਂ ਨੂੰ ਵੀ ਚਾਹੀਦਾ ਨਾ, ਕਮੇਟੀ ਨੂੰ ਵੀ। ਉਹਨਾਂ ਨੂੰ ਆਪਾਂ ਵੀ ਕਿਹਾ ਸੀ ਵੀ ਆ ਸੀਵਰ ਸਾਫ਼ ਕਰ ਦਿਓ, ਸੀਵਰ ਉਹਨਾਂ ਸਾਫ਼ ਹੀ ਨਹੀਂ ਕੀਤੇ ਸਰ।
ਪਾਣੀ ਤੇ ਮਾਰਨਾ ਨਾਲ ਨਾਲ ਸਾਰੇ।
ਹਾਂਜੀ, ਉਹਨਾਂ ਨੂੰ ਇੰਨਾ ਪੈਸਾ ਵੀ ਦੇਣਾ ਤੇ ਕਾਹਦੇ ਲਈ?
ਅੱਛਾ।
ਹਾਂਜੀ, ਦੇਖੋ।
ਹਾਂ, ਤੇ ਇਹ ਸਰ ਹੁਣ ਕਾਫੀ ਮਹਿੰਗਾ ਤੁਸੀਂ ਠੇਕਾ ਲਿਆ ਹੋਵੇਗਾ?
ਹਾਂਜੀ, ਮਹਿੰਗਾ ਹੀ ਲਿਆ ਸਰ।
ਅੱਜ ਫਿਰ ਬਰਸਾਤ ਫਿਰ ਸ਼ੁਰੂ ਹੋ ਗਈ ਹੁਣ।
ਦੇਖੋ ਹੁਣ ਮਹਾਰਾਜ ਦੇ ਹੱਥ ਹੈ ਜੀ ਸਾਰਾ ਕੁਛ, ਦੇਖੀ ਜਾਊਗੀ।
ਕੀ ਅੱਛਾ, ਤੇ ਅਰਦਾਸ ਕਰ ਰਹੇ ਹੋ ਪ੍ਰਮਾਤਮਾ ਅੱਗੇ ਕਿ ਨਹੀਂ?
ਹਾਂਜੀ ਹਾਂਜੀ, ਅਰਦਾਸ ਤੇ ਕਰਨ ਦੇ ਆ ਜੀ, ਹੁਣ ਦੇਖਾਂਗੇ ਕੀ ਬਣਦਾ।
ਅੱਛਾ, ਤੀਹ ਤਰੀਕ ਨੂੰ ਬਾਬਾ ਜੀ ਦਾ ਵਿਆਹ ਵਾ।
ਹਾਂਜੀ ਹਾਂਜੀ।
ਅੱਜ ਲੱਗ ਪਾਏਗਾ ਕਿ ਨਹੀਂ ਲੱਗ ਪਾਏਗਾ ਤੁਹਾਡਾ ਝੂਲੇ?
ਨਹੀਂ ਨਹੀਂ, ਇਹ ਨਹੀਂ ਅਜੇ, ਦੇਖੋ ਬਾਰਿਸ਼ ਆਈ ਜਾਂਦੀ ਬਾਰ ਬਾਰ।
ਹਾਲੇ ਨਹੀਂ ਲੱਗ, ਬਾਰ ਬਾਰ ਬਾਰਿਸ਼ ਆ ਰਹੀ ਹੈ।
ਹਾਂਜੀ ਹਾਂਜੀ, ਖਰਚਾ ਹੀ ਪੈਣ ਡਿਆ ਬਸ ਲੇਬਰ ਦਾ।
ਅੱਛਾ, ਕਿੰਨੀ ਕੁ ਲੇਬਰ ਬਰਸਾਤ ਫਿਰ ਤੇਜ਼ ਸ਼ੁਰੂ?
ਲੇਬਰ ਵਾਧੂ ਹੈਗੀ ਆ ਜੀ।
ਹਾਂ।